ਜਾ ਰਹੇ ਹਾਂ Govind Ghat ਵੱਲ, ਬਾਈਕ ਲਗਾ ਦਿੱਤੇ ਪਾਰਕਿੰਗ। ਸੰਨੀ ਭਾਜੀ ਬੈਗ ਚੱਕੀ ਫਿਰਦੇ। ਤੇਰਾ ਨਾਮ ਕਿਆ ਯਾਰ? ਫੂਲ ਫੂਲ ਗਈ ਹੈ ਮਨਫੂਲ।
ਮਨਫੂਲ ਮਨਫੂਲ।
ਇਹ ਮਨਫੂਲ ਭਾਜੀ ਹੈ, ਇਹਦਾ ਮੈਨੂੰ ਨਾਮ ਨਹੀਂ ਪਤਾ, ਫੂਲ ਫੂਲ ਹੀ ਕਰੀ ਜਾਂਦੇ ਸਾਰੀ। ਬਾ ਪਹੁੰਚੀਏ ਗੁਰਦੁਆਰਾ ਸਾਹਿਬ ਤੇ ਮਿਲਦੇ ਤੁਹਾਨੂੰ। ਉਹ ਆਏ ਆ ਗੁਰਦੁਆਰਾ ਸਾਹਿਬ ਪਹੁੰਚ ਗਏ ਜੀ। ਜਾ ਰਹੇ ਹਾਂ ਜੀ ਯਾਤਰਾ ਤੇ ਕਰ ਲਈ ਸ਼ੁਰੂ, ਸਾਰੇ ਨਾਲ ਨਾਲ ਹੈ। ਬਸ ਕਾਹਲੀ ਇੰਨੀ ਹੈ ਕਿ ਸਵਾ ਇੱਕ ਹੋ ਚੱਲਾ ਤੇ ਲੇਟ ਹੋ ਜਾਂਗੇ, ਹਨੇਰਾ ਪੈ ਜਾਊਗਾ ਉੱਪਰ ਜਾਂਦੇ ਜਾਂਦੇ। ਅੱਗੇ ਸੁਮੋ ਲੈਂਦੇ ਆ, ਥੋੜੀ ਚੜਾਈ ਕਰਨੀ ਪੈਣੀ, ਫਿਰ ਨਵਾਂ ਪੁਲ ਦਿਖਾਉਂਦੇ ਤੁਹਾਨੂੰ। ਇਹ ਹੈ ਜੀ ਨਵਾਂ ਪੁਲ, ਮਾਣ ਦਾ ਬਖਸ਼ਦੇ ਅਸੀਂ।
ਇੰਨਾ ਮਾਣ ਬਖਸ਼ਿਆ ਤੁਸੀਂ।
ਉੱਥੋਂ ਰਸਤਾ ਤਾਂ ਖਤਮ ਹੀ ਹੋ ਚੁੱਕਾ ਹੈ ਇਹ ਸਾਰਾ ਜਿਹੜਾ ਬਣਿਆ ਸੀਗਾ, ਤੇ ਸੁਮੋ ਉੱਥੋਂ ਸ਼ੁਰੂ ਹੋਏਗੀ ਹੁਣ, ਉੱਪਰੋਂ ਪੈਦਲ ਜਾਣਾ ਪੈਣਾ ਉੱਪਰ ਤੱਕ। ਤੇ ਫੌਜੀ ਦੀ ਪਾਰਕਿੰਗ ਦੋ ਹਜ਼ਾਰ ਪੱਚੀ। ਇਹ ਹੈ ਚੜਾਈ ਪਹਿਲੀ, ਬਹੁਤ ਸਟੀਪ ਚੜਾਈ ਹੈ, ਖੜਵੀਂ ਚੜਾਈ। ਕਾਲੀ ਕਾਲੀ ਚ ਸੈਲਫੀ ਦਾ ਕਲਿੱਪ ਭੁੱਲਿਆ ਆ, ਹੁਣ ਵਾਪਸ ਤਾਂ ਜਾਣ ਤੁਰੇ। ਸਾਹਮਣੇ ਬਦਰੀਨਾਥ ਦਾ ਮੌਸਮ ਪੂਰਾ ਖਰਾਬ ਹੈ। ਆਪਣਾ ਸਫ਼ਰ ਹੋ ਚੁੱਕਾ ਸ਼ੁਰੂ ਤੇ ਕਰਮਾ ਇਸ ਵਾਰ ਸਾਡੇ ਨਾਲ ਹੈ। ਇਹ ਸਾਡਾ ਡਰਾਈਵਰ ਹੈ ਜੀ, ਬਹੁਤ ਤੇਜ਼ ਬੰਦਾ ਹੈ ਸਾਡਾ, ਛੋਟੇ ਮੋਟੀ ਹਸਤੀ ਨਹੀਂ, ਬਹੁਤ ਵੱਡੀ ਹਸਤੀ ਹੈ।
ਜਿਹੜਾ ਕਿ ਦੋ ਕੁ ਫੁੱਟ ਦਾ ਹੈ, ਨਾ ਤੇਜ਼ ਹੈ।
ਤੇ ਹੁਣ ਯਾਤਰਾ ਦੀ ਸ਼ੁਰੂਆਤ ਹੋ ਚੁੱਕੀ ਹੈ। ਟਾਈਮ ਇੱਕ ਵੱਜ ਕੇ ਵੀਹ ਮਿੰਟ। ਸਰਦੀ ਜੈਕਟ ਭੁੱਲਿਆ ਕਾਰ 'ਚ ਹੀ, ਨਾ ਕਾਰ 'ਚ ਨਹੀਂ ਬੈਗ 'ਚ। ਆਏ ਬਾੜੀਜ਼ ਪਹੁੰਚ ਗਏ ਆ ਸਰਕਾਰੀ ਪਾਰਕਿੰਗ ਪੂਲਨਾ। ਉੱਪਰ ਹੀ ਪਾਰਕਿੰਗ ਹੈਗੀ ਹੈ ਪੂਲਨਾ 'ਚ।
ਉਹ ਕਿਆ ਕਰਾਉਂਦਾ ਉੱਥੇ?
ਰਜਿਸਟ੍ਰੇਸ਼ਨ ਚੈੱਕ ਕਰ, ਵੈਕਸੀਨ ਲੱਗਣੀ ਉੱਥੇ।
ਉਹ ਚੈੱਕ ਕਰਾ ਦੀ ਬੱਤ ਉੱਥੇ।
ਚਲ ਸਨੀ, ਲਓ ਜੀ ਰਜਿਸਟ੍ਰੇਸ਼ਨ ਚੈੱਕ ਹੋ ਚੁੱਕੀ ਹੈ ਤੇ ਜਾ ਰਹੇ ਹੁਣ ਆਪਾਂ ਅੱਗੇ ਵੱਲ ਨੂੰ। ਆਈ ਸਫ਼ਰ ਆਈ ਸ਼ੁਰੂਆਤ। ਇੱਕ ਵਾਰ ਫੇਰ ਸਵਾਗਤ ਹੈ ਮੇਰੇ YouTube channel bullet ਦੀ ਤਿਹੱਤਰ ਛਿਹੱਤਰ ਦੇ, ਤੇ ਸਾਡੇ ਨਾਲ ਹੈਗਾ ਸਨੀ ਤੇ ਅੱਗੇ ਜਾ ਰਹੀ ਹੈ ਫੌਜ ਪੂਰੀ। ਇਹ ਸਾਡੀ ਪੰਜਵੀਂ ਯਾਤਰਾ ਹੈ, ਦੋ ਹਜ਼ਾਰ ਉੱਨੀ, ਦੋ ਹਜ਼ਾਰ ਬਾਈ, ਤੇਈ, ਚੌਵੀ ਤੇ ਪੱਚੀ। ਪਰ ਥੋੜਾ ਕੰਮ ਖਰਾਬ ਹੋ ਗਿਆ, ਇੱਕ ਤਾਂ ਤੁਹਾਨੂੰ ਦੱਸਿਆ ਮੇਰੀ ਜੈਕਟ ਭੁੱਲਿਆ ਨੀਚੇ ਕਾਲੀ ਕਾਲੀ ਚ, ਤੇ ਰਸਤੇ ਬੰਦ ਹੋ ਜਾਣੇ ਆ, ਤੁਹਾਨੂੰ ਪਤਾ ਹੈ ਦੋ ਵਜੇ ਤੋਂ ਬਾਅਦ ਉੱਪਰ ਜਾਣ ਨਹੀਂ ਦਿੰਦੇ। ਚਲੋ ਜਿਵੇਂ ਹੈ ਹੁਣ ਕਰਦੇ ਹਾਂ ਸਫ਼ਰ ਸ਼ੁਰੂ। ਦੋ ਵੱਜ ਰਹੇ ਨੇ ਤੇ ਹੁਣ ਚੜ੍ਹਾਈ ਸ਼ੁਰੂ ਕਰਤੀ। ਸਟਿੱਕਾਂ ਦੇ ਦੀਆਂ ਸਾਨੂੰ ਕਿਸੇ ਨੇ। ਸੰਨੀ ਉਹ ਖੜਾ ਹੈ, ਕਰਮਾ ਸਾਡਾ ਉਹ ਅੱਗੇ ਅੱਗੇ ਹੈ। ਹਾਂਜੀ ਕਰਮਾ ਜੀ, ਨਾ ਸੋਹਣਾ ਝਰਨਾ ਚੱਲ ਰਿਹਾ, ਕਿੰਨੇ ਸੋਹਣੇ ਨਜ਼ਾਰੇ ਇੱਥੇ ਦੇ। ਇਹ ਜਗ੍ਹਾ ਦਾ ਨਾਮ ਹੈ ਜੰਗਲ ਚੱਟੀ ਤੇ ਸੰਨੀ ਮੇਰੇ ਨਾਲ ਤੇ ਅੱਗੇ ਲੰਚ ਕਰਨ ਵਾਲੇ। ਲੰਚ ਕੀਤਾ ਨਹੀਂ ਸਵੇਰ ਦਾ, ਬਸ ਚਾਹ ਹੀ ਪੀਤੀ, ਚਾਹ ਤੇ ਰਸ। ਤੇ ਹੁਣ ਲੰਚ ਕਰਦੇ ਆਂ, ਮਿਲਦੇ ਤੁਹਾਨੂੰ ਜੰਗਲ ਚੱਟੀ ਦੇ। ਇਹ ਹੈਗਾ ਕੁਲਦੀਪ ਦਾ ਰੈਸਟੋਰੈਂਟ। ਆਪਣੇ ਪਰੌਂਠੇ ਗਰਮਾ ਗਰਮ। ਕਰਮਾ, ਸ਼ਨੀ ਤੇ ਅਸੀਂ ਪਰੌਂਠਾ ਖਾਈਏ ਤੇ ਨਿਕਲਦੇ ਅੱਗੇ ਨੂੰ। ਟਾਈਮ ਵੱਜ ਰਹੇ ਤਿੰਨ, ਹਨੇਰਾ ਪੈਣਾ ਸਾਨੂੰ। ਆਹ ਦੇਖੋ ਜੀਪ, ਇਹ ਘੈਂਟ ਜਿਹੀ ਚੀਜ਼ ਚਲਾ ਕੇ ਦਿਖਾਵਾਂ ਇਹਨੂੰ। ਉਹ ਭੱਜ ਗਿਆ, ਭੱਜ ਗਿਆ, ਭੱਜ ਗਿਆ। ਹੈਲੀਕਾਪਟਰ ਸੇਵਾ ਸ਼ੁਰੂ।
Govind Ghat ਤੋਂ ਗੋਬਿੰਦ ਧਾਮ ਤੱਕ।
ਵੇਟ ਹੀ ਕਰ ਸਕਦੇ ਆ।
ਚੜਾਈ ਪਿਛਲੇ ਪਰ ਹਾਂ, ਉਹ ਚੜਾਈ ਜੋ ਹੈ, ਹਾਂ।
ਸੰਨੀ ਭਾਜੀ, ਕਿੱਦਾਂ ਦਾ ਰਿਸਪੌਂਸ? ਚੜਾਈ ਤਰਾਈ ਹੈ ਇਹ, ਤਰਾਈ ਨੂੰ ਚੜਾਈ ਗਈ ਜਾਂਦਾ।
ਹਰ ਵਾਰ ਪਰ ਹਰ ਵਾਰ ਦੀ ਤਰ੍ਹਾਂ ਬਿਨਾਂ ਖੱਚਰ ਤੋਂ ਆਪਾਂ ਚੜਾਈ ਪੂਰੀ ਕਰਾਂਗੇ ਯਾਤਰਾ।
ਸਾਨੂੰ ਸਾਰਾ ਕੁਝ ਇੱਕ ਬਰਾਬਰ ਦਿਖਦਾ।
ਦੋ ਰਸਤੇ ਮੁੜ ਜਾਣੇ, ਇੱਕ ਕੱਚੇ ਵੱਲ ਨੂੰ, ਇੱਕ ਪੱਕੇ ਵੱਲ ਨੂੰ।
ਅਸੀਂ ਉੱਪਰ ਵਾਲਾ ਰੋਡ ਫੜਨਾ ਇਸ ਵਾਰੀ।
ਆਪਾਂ ਨਵਾਂ ਪੱਧਰਾ ਰੋਡ ਫੜਨਾ ਹੁਣ। ਆ ਗਏ ਜੀ ਡਬਲ ਰਸਤੇ ਨੂੰ, ਇਹ ਜਾਂ ਇਹ। ਆਪਾਂ ਇਸ ਰਸਤੇ ਨੂੰ ਜਾਣਾ ਹੁਣ ਨਵੇਂ ਵਾਲੇ ਨੂੰ। ਤੇ ਉੱਪਰ ਦਾ ਮੌਸਮ ਸਾਰਾ ਖਰਾਬ ਹੈ, ਉੱਪਰ ਬਹੁਤ ਇਸ ਟਾਈਮ ਮੌਸਮ ਖਰਾਬ ਹੈ ਬਹੁਤ ਜ਼ਿਆਦਾ। ਇਹ ਹੈਗਾ ਘਾਗਰੀਆ ਗਾਉਂ ਤੇ ਮਾਤਾ ਰਾਣੀ ਦਾ ਮੰਦਿਰ ਜੋ ਬਹੁਤ ਪ੍ਰਾਚੀਨ ਹੈ। ਨਵੇਂ ਪੁਲ ਤੇ ਨਵੇਂ ਪੁਲ ਤੇ ਪਹੁੰਚ ਗਏ। ਲక్ష్ਮਣ ਝੂਲੇ ਵਰਗਾ ਪੁਲ ਹੈ ਬਿਲਕੁਲ। ਪਾਣੀ ਦਾ ਫਲੋਰ ਬਹੁਤ ਜ਼ਿਆਦਾ, ਪੁਲ ਬਹੁਤ ਵਧੀਆ ਹੈ। ਆਪਕੀ ਯਾਤਰਾ ਮੰਗਲਮ ਹੋ। ਪਾਣੀ ਦਾ ਫਲੋ ਦੇਖੋ ਕਿੱਥੋਂ ਆ ਰਿਹਾ, ਪਹਾੜਾਂ ਚੋਂ, ਉੱਪਰੋਂ ਤਾਂ ਹੈ ਨਹੀਂ, ਜ਼ਮੀਨ ਚੋਂ ਹੀ ਆ ਰਿਹਾ, ਯਾਨੀ ਕਿ ਪਹਾੜਾਂ ਦੇ ਵਿੱਚੋਂ, ਪੱਥਰਾਂ ਦੇ ਵਿੱਚੋਂ ਵਿੱਚੋਂ ਆ ਰਿਹਾ ਤੇ ਜਾ ਕੇ ਸਿੱਧਾ ਨਾਲ ਹੀ ਹੈਲੀਕਾਪਟਰ ਸੇਵਾ। ਬਹੁਤ ਚੱਲ ਰਹੇ ਆ, ਜੰਗਲ ਏਰੀਆ ਸ਼ੁਰੂ ਹੈ। ਇੰਨਾ ਕੁ ਰਸਤਾ ਕੱਢਿਆ ਨੀਚੋਂ ਪੁਲ ਪਾਰ ਕਰਕੇ। ਉਹ ਖੜਿਆ ਕਰਮੇ ਹੁਣੀ, ਚੱਲਦੇ ਆ ਉਹਨਾਂ ਕੋਲ। ਦੋ ਰਸਤੇ ਕੱਢੇ ਨੇ, ਇੱਕ ਪਰਾਂ ਵਾਲਾ ਰਿਪੇਅਰ ਵਾਲਾ ਤੇ ਇੱਕ ਨਵਾਂ ਰਸਤਾ ਹੈ ਆਫ ਰੋਡਿੰਗ ਵਾਲਾ। ਜ਼ਿਆਦਾ ਆਫ ਰੋਡਿੰਗ ਹੈ, ਸਾਰੀ ਫੌਜਾਂ ਅੱਗੇ ਨਿਕਲ ਗਈਆਂ, ਖੜਮੀ ਚੜਾਈ ਹੈ। ਇਹ ਖੜੇ ਦੋ ਬੰਦੇ ਸਾਡੇ। ਇਹ ਰਸਤਾ ਬਣ ਰਿਹਾ ਨਵਾਂ, ਸਾਰੀ ਖੜਮੀ ਚੜਾਈ ਹੈ। ਆਹ ਦੇਖੋ, ਚੱਲ ਪਏ ਆ ਹੌਲੀ ਹੌਲੀ, ਪਹੁੰਚ ਜਾਂਗੇ ਹਨੇਰੇ ਪੈਂਦੇ ਪੈਂਦੇ। ਹਾਂਜੀ, ਆ ਗਏ ਫੇਰ ਦੁਬਾਰਾ ਆਪਾਂ ਤੇ ਇਸ ਟਾਈਮ ਬੈਠੇ ਆ ਅਸੀਂ ਰਸਤੇ ਦੇ ਵਿੱਚ, ਤਿੰਨ ਕਿਲੋਮੀਟਰ ਦੂਰੀ ਵਾਲੇ ਤਾਂ ਬਸ ਕਵਰ ਕਰ ਰਹੇ ਹਾਂ ਹੌਲੀ ਹੌਲੀ। ਕਰਮਾ ਖੜਾ ਆ ਖੜਾ ਕਰ ਤੇ ਬੈਠਾ ਸੰਨੀ ਥੱਕਿਆ ਹੋਇਆ ਹੈ। ਐਸੀ ਤੈਸੀ ਫਿਰ ਕੀ, ਚੱਲੀਏ ਫਿਰ, ਚਲੋ ਬਸ ਅੱਗੇ ਵੱਲ ਨਿਕਲਦੇ ਆ, ਹਨੇਰਾ ਪੈਣਾ ਨਹੀਂ ਫਿਰ ਕਮਰਾ ਵੀ ਨਹੀਂ ਮਿਲਣਾ। ਜ਼ੀਰੋ ਦੀ ਸਪੀਡ ਤੇ ਤੁਰਦੇ ਹੋਏ ਪਹੁੰਚੇ ਆ ਇਹਨਾਂ ਮੱਖੀਆਂ ਵਾਲੇ ਸਥਾਨ ਤੇ। ਇਸ ਵਾਰ ਛੱਤੇ ਬਹੁਤ ਲੱਗੇ ਨੇ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਨੌ ਛੱਤੇ ਲੱਗੇ ਹੋਏ ਇਸ ਵਾਰੀ, ਪਰ ਬਹੁਤ ਚਾਹੀਦੇ ਆ। ਚੱਲੇਗੀ ਸਾਡੀ ਫੌਜ ਅੱਗੇ, ਅਸੀਂ ਵਧੀਆ ਲੇਟ ਹੋਣਾ। ਇਹ ਹੈ ਜੜੀ ਬੂਟੀਆਂ ਵਾਲਾ ਪਾਣੀ ਜੋ ਕਿ ਪੇੜ ਦੇ ਥੱਲੋਂ ਆ ਰਿਹਾ। ਹਨੇਰਾ ਪੈ ਚੁੱਕਾ ਹੈ, ਪਰ ਮੋਬਾਈਲ 'ਚ ਦਿਖਾ ਰਿਹਾ ਜਿਵੇਂ ਦਿਨ ਚੜ੍ਹਿਆ। ਟਾਈਮ ਸੱਤ ਦਸ। ਗਲੇਸ਼ੀਅਰ ਦੇ ਲਾਗੇ ਪਹੁੰਚ ਗਏ ਹਾਂ, ਜਿੱਥੇ ਝਰਨਾ ਚੱਲਦਾ ਪੂਰਾ। ਬਰਫ਼ ਹੈ ਥੋੜੀ ਹੈ। ਟਾਈਮ ਸਾਢੇ ਸੱਤ ਹੋ ਰਹੇ ਨੇ, ਅੱਠ ਸਾਢੇ ਅੱਠ ਵਜੇ ਤੱਕ ਪਹੁੰਚ ਜਾਂਗੇ। ਅੱਠ ਵੱਜ ਕੇ ਦੋ ਮਿੰਟ ਤੇ ਅਸੀਂ ਪਹੁੰਚ ਚੁੱਕੇ ਹਾਂ Helipad ਵਾਲੀ ਜਗ੍ਹਾ ਤੇ। ਬਰਸਾਤ ਸ਼ੁਰੂ ਹੈ। ਸੰਨੀ ਭਾਜੀ ਇਸ ਵਾਰ ਪੂਰੇ ਥੱਕ ਗਏ। ਬਸ ਨੇੜੇ ਹੀ ਆ, ਯਾਨੀ ਕਿ ਹੈਗਾ ਅੱਧਾ ਕਿਲੋਮੀਟਰ ਮਸਾਂ, ਪੰਜ ਸੌ ਮੀਟਰ। ਲਾਈਟਾਂ ਹੈ ਨਹੀਂ, ਹਨੇਰਾ। ਆ ਗਿਆ ਜੀ ਧਾਮ ਦਾ ਰਸਤਾ। ਟਾਈਮ ਸਵਾ ਅੱਠ। ਥਕਾਵਟ ਕਾਫੀ ਹੋ ਗਈ ਇਸ ਵਾਰੀ। ਸੰਨੀ ਭਾਈ ਜੋਸ਼ ਖਤਮ, ਪਿਓ ਜੁੜ ਗਏ ਤੇ ਹੁਣ ਸਜਾ ਰੱਖਿਆ ਦਰਬਾਰ। ਪਹੁੰਚ ਗਏ ਆ ਬਸ ਨੇੜੇ ਦੇ ਨੇੜੇ। ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ, ਗੁਰਦੁਆਰਾ Shri Hemkund Sahib. ਕਮਰਾ ਲੈ ਲਿਆ ਆਪਾਂ, ਚੱਲ ਆ ਜਾ। ਲੰਗਰ ਹਾਲ ਵੱਲ ਜਾ ਰਹੇ। ਠੰਡ ਬਹੁਤ ਹੈ। ਨਹੀਂ ਭਾਜੀ ਪੈਕ ਹੋਏ ਨੇ, ਪੂਰਾ ਢਿੱਲਾ ਲੱਗ ਰਿਹਾ ਹੈ। ਠੀਕ ਹੈ। ਇਹ ਹੈਗਾ ਲੰਗਰ ਹਾਲ ਗੋਬਿੰਦ ਧਾਮ ਦਾ। ਕਰਮਾ ਲੰਗਰ ਤਿਆਰ ਹੈ, ਗਰਮਾ ਗਰਮ ਦਾਲ ਤੇ ਪ੍ਰਸ਼ਾਦਾ ਬਾਈ। ਚਾਹ ਲੱਗੇ ਆ ਪੀਣ ਲੰਗਰ ਗੋਬਿੰਦ ਧਾਮ ਦੀ।
ਹੈ ਡਿਸਪੈਂਸਰੀ ਤੇ ਲੈਣੀ, ਡਿਸਪੈਂਸਰੀ ਤੇ ਲੈ ਲੈ, ਜੇ ਉੱਪਰ ਜਾ ਕੇ ਠਾਲ ਨੂੰ ਦੱਸੋ।
ਇਹ ਹੈਗੀ ਡਿਸਪੈਂਸਰੀ, ਇੱਥੇ ਡਾਕਟਰ ਸਾਹਿਬ ਬੜੇ ਵਧੀਆ ਹੈ, ਬਹੁਤ ਵਧੀਆ ਡਾਕਟਰ ਸਾਹਿਬ ਹੈ। ਜਿਸ ਤਰ੍ਹਾਂ ਮਰਜ਼ੀ ਦਵਾਈ ਲਓ, ਸਭ ਨੇ ਦਵਾਈ ਲਿੱਤਾ ਹੈ। ਕਹਿਰਾ ਕਰਮਾ, ਕਰਮੇ ਨੇ ਲਿੱਤੀ ਤੇ ਮੈਂ ਖੁਦ, ਹੁਣ ਸਭ ਨੇ ਦਵਾਈ ਲਿੱਤੀ। ਦਿਖਾਓ, ਇਹ ਦਵਾਈ ਹੈ, ਇਹ ਕਿਹੜੇ ਦੀ ਦਵਾਈ ਹੈ, ਬਾਡੀ ਬਿਲਡਰ ਬਣਾਉਣਾ ਇਹਨੂੰ ਸਿਰ। ਤੇ ਇਹ ਦਵਾਈ ਹੈ ਦਰਦ ਦੀ। ਇਹ ਲਿੱਤਾ ਆਪਾਂ ਗੈਸਟ ਹਾਊਸ ਚ room, Aastha guest house, first floor ਤੇ ਦੋ ਸੌ ਅਠਾਰਾਂ ਨੰਬਰ, ਦੋ ਸੌ ਅਠਾਰਾਂ, ਦੋ ਸੌ ਸਤਾਰਾਂ, ਸੌਰੀ ਸੌਰੀ ਸੌਰੀ, ਦੋ ਸੌ ਸਤਾਰਾਂ ਨੰਬਰ ਹੈ ਜੀ। ਇਹ ਹੈ ਜੀ ਰੂਮ ਆਪਣਾ, ਡੀਲੈਕਸ ਰੂਮ, ਤਿੰਨ ਬੰਦੇ ਆਪਾਂ। ਦੇਖੋ ਜੈਕਟ ਨਵੀਂ ਕਿੰਨੀ ਘੈਂਟ ਲੱਗ ਰਹੀ ਹੈ ਨਾ। ਹੁਣ ਲੱਗਿਆ ਸੌਣ, ਉਹ ਪਿੱਛੋਂ ਨਹੀਂ ਬੋਲਣਾ।
ਜਦੀ ਦੀ ਜਦੀ
ਇਹ ਕਰਮਾਂ ਦੇ ਕਿੱਡੀ ਤਾਰਾਂ ਨਾਲ ਐਕਸਟੈਂਸ਼ਨ ਬਾਕਸ ਲਿਆ ਵੀ ਗੋਬਿੰਦ ਧਾਮ ਦੇ। ਅੱਜ ਕੁੰਡੀਆਂ ਪੈਣੀਆਂ ਪੂਰੀ ਰਾਤ, ਚਾਹੇ ਰਜਾਈ ਦੇ ਵਿੱਚ ਲੈ ਕੇ ਸੋ। ਤਾਰ ਦੇਖੋ ਤੁਸੀਂ, ਦੇਖਿਓ।
ਚਾਰਜਰ ਲਾ ਕੇ ਦਿਖਾਉਣਾ ਇਹਦੇ ਵਿੱਚ।
ਫਿਰ ਲੱਗ ਗਏ ਚਾਰਜਰ ਦੋ, ਦੋ ਹੋਰ ਲੱਗਣੇ ਆ ਤੇ ਗੱਲਬਾਤ ਐਂਡ। ਆਪਾਂ ਲਾਈਏ ਹੁਣ ਮੋਬਾਈਲ ਚਾਰਜ। ਠੀਕ ਹੈ ਜੀ, ਹੁਣ ਲੱਗੇ ਆਪਾਂ ਸੌਣ ਤੇ ਦਸ ਦਸ ਵੱਜ ਚੁੱਕੇ ਆ। ਸਵੇਰੇ ਫੇਰ ਚਾਰ ਵਜੇ ਉੱਠਣਾ ਹੈ ਤੇ ਮਿਲਦੇ ਹਾਂ ਤੁਹਾਨੂੰ ਸਵੇਰੇ ਯਾਤਰਾ ਦੇ।